ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਰਾਜ ਤੇ ਕੀਟ, ਕੀਟ ਤੇ ਸੁਰਪਤ, ਕਰ ਦੋਖ ਜਠਰ ਕੋ ਪਰਤੇ। ਰਾਜ ਤੇ ਕੀਟ ਭਾਵ ਰਾਜਿਆਂ ਤੋਂ ਲੈ ਕੇ ਕੀੜਿਆਂ ਤੱਕ, ਕੀੜਿਆਂ ਤੋਂ ਲੈ ਕੇ ਇੰਦਰ ਦੇਵਤੇ ਤੱਕ ਕੋਈ ਵੀ ਹੋਵੇ, ਪਾਪ ਕਰਕੇ ਸਾਰੇ ਹੀ ਗਰਭ ਜੂਨ ਵਿੱਚ ਪੈਂਦੇ ਹਨ ਤੇ ਪੈਣਾ ਪੈਂਦਾ ਹੈ। ਪਾਤਸ਼ਾਹ ਕਹਿੰਦੇ ਕਿਸੇ ਦਾ ਵੀ ਲਿਹਾਜ਼ ਨਹੀਂ ਹੈ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ ਜੀ, ਰਾਜ ਤੇ ਕੀਟ, ਕੀਟ ਤੇ ਸੁਰਪਤ, ਕਰ ਦੋਖ ਜਠਰ ਕੋ ਪਰਤੇ। ਪਾਪ ਜਿਹੜਾ ਵੀ ਮਨੁੱਖ ਪਾਪ ਕਮਾਉਂਦਾ ਹੈ, ਰਾਜਿਆਂ ਤੋਂ ਲੈ ਕੇ ਕੀੜਿਆਂ ਤੱਕ, ਕੀੜਿਆਂ ਤੋਂ ਲੈ ਕੇ ਇੰਦਰ ਦੇਵਤੇ ਤੱਕ। ਕਿਰਪਾ ਨਿਧ ਛੋੜ ਆਨ ਕੋ ਪੂਜਹਿ, ਆਤਮ ਘਾਤੀ ਹਰਤੇ। ਜਿਹੜੇ ਵੀ ਪ੍ਰਾਣੀ ਦਇਆ ਦੇ ਸਮੁੰਦਰ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਨੂੰ ਪੂਜਦੇ ਹਨ, ਉਹ ਪਰਮਾਤਮਾ ਦੇ ਰੱਬ ਦੇ ਚੋਰ ਹਨ। ਆਖੋ ਸਤਨਾਮ। ਉਹ ਆਪਣੇ ਆਤਮਾ ਦਾ ਘਾਤ ਕਰ ਰਹੇ ਹਨ। ਕਿਰਪਾ ਨਿਧ ਛੋੜ ਆਨ ਕੋ ਪੂਜਹਿ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ ਜੀ, ਕਿਰਪਾ ਨਿਧ ਛੋੜ ਆਨ ਕੋ ਪੂਜਹਿ, ਆਤਮ ਘਾਤੀ ਹਰਤੇ। ਜਿਹੜੇ ਵੀ ਪ੍ਰਾਣੀ ਇਸ ਦਇਆ ਦੇ ਸਾਗਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੋ ਹਮੇਸ਼ਾ ਸਾਡੇ ਤੇ ਦਇਆ ਕਰਦੇ ਹਨ, ਜਿਹਦਾ ਬਿਰਦ ਹੈ ਦਇਆ ਕਰਨਾ। ਹਰ ਬਿਸਰਤ ਤੇ ਦੁੱਖ ਦੁੱਖ ਮਰਤੇ। ਜਿਹੜੇ ਮਨੁੱਖ ਪਰਮਾਤਮਾ ਨੂੰ ਭੁਲਾ ਦਿੰਦੇ ਹਨ, ਉਹ ਦੁਖੀ ਹੋ ਕੇ ਦੁਖੀ ਹੋ ਹੋ ਕੇ ਆਤਮਿਕ ਮੌਤ ਸਹੇੜਦੇ ਰਹਿੰਦੇ ਹਨ। ਅਨਕ ਬਾਰ ਪਰਮੈ ਬਹੁ ਜੋਨੀ, ਟੇਕ ਨਾ ਕਾਹੂ ਧਰਤੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਮਨੁੱਖ ਅਨੇਕਾਂ ਵਾਰੀ ਕਈ ਜੂਨਾਂ ਵਿੱਚ ਭਟਕਦੇ ਫਿਰਦੇ ਹਨ। ਫੈਸਲਾ ਕਿਹਦਾ ਜੀ? ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਗੁਰੂ ਦੀ ਬਾਣੀ ਦਾ, ਧੁਰ ਕੀ ਬਾਣੀ ਦਾ। ਇਸ ਗੇੜ ਵਿੱਚੋਂ ਬਚਣ ਲਈ ਉਹ ਕਿਸੇ ਦਾ ਵੀ ਆਸਰਾ ਪ੍ਰਾਪਤ ਨਹੀਂ ਕਰ ਸਕਦੇ। ਅਨਕ ਵਾਰ ਭ੍ਰਮੈ ਬਹੁ ਜੋਨੀ, ਟੇਕ ਨਾ ਕਾਹੂ ਧਰਤੇ। ਰਹਾਉ। ਤਿਆਗ ਸੁਆਮੀ ਆਨ ਕੋ ਚਿਤਵਤ, ਮੂੜ ਮੁਗਧ ਖਲ ਖਰਤੇ।
ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਮਾਲਕ ਪ੍ਰਭੂ ਨੂੰ ਛੱਡ ਕੇ ਜਿਹੜੇ ਕਿਸੇ ਹੋਰ ਨੂੰ ਮਨ ਵਿੱਚ ਵਸਾਉਂਦੇ ਹਨ, ਪਾਤਸ਼ਾਹ ਕਹਿੰਦੇ ਉਹ ਆਪਣੇ ਮਨ ਦੇ ਪਿੱਛੇ ਲੱਗ ਕੇ ਮੂਰਖਤਾ ਕਰ ਰਹੇ ਹਨ ਤੇ ਗਿਆਨ ਤੋਂ ਬਿਨਾਂ ਖਰ ਭਾਵ ਖੋਤੇ ਹੀ ਹਨ। ਮੂੜ ਮੁਗਧ ਖਲ ਖਰਤੇ, ਖਰ ਕਹਿੰਦੇ ਆ ਖੋਤੇ ਨੂੰ। ਕਾਗਰ ਨਾਵ ਲੰਘੈ ਕਤ ਸਾਗਰ, ਬ੍ਰਿਥਾ ਕਥਤ ਹਮ ਤਰਤੇ। ਪਰਮਾਤਮਾ ਤੋਂ ਬਿਨਾਂ ਹੋਰ ਹੋਰ ਦੀ ਪੂਜਾ ਕਾਗਜ਼ ਦੀ ਬੇੜੀ ਵਿੱਚ ਚੜ੍ਹ ਕੇ ਸਮੁੰਦਰੋਂ ਪਾਰ ਲੰਘਣ ਦੇ ਯਤਨ ਸਮਾਨ ਹੈ। ਵੀ ਸਮਝ ਲਓ, ਜਿਹੋ ਜਿਹਾ ਗੁਰੂ ਨੂੰ ਛੱਡ ਕੇ ਹੋਰ ਹੋਰ ਪਾਸੇ ਜੁੜ ਗਿਆ ਤੇ ਤਰਿਆ ਨਹੀਂ ਜਾਣਾ, ਕਾਗਜ਼ ਦੀ ਬੇੜੀ ਵਿੱਚ ਸਵਾਰ ਹੋ ਗਿਆ। ਹੁਣ ਕਾਗਜ਼ ਦੀ ਬੇੜੀ ਕਦੇ ਪਾਰ ਨਹੀਂ ਲਾਂਦੀ। ਕਾਗਰ ਨਾਵ ਲੰਘੈ ਕਤ ਸਾਗਰ, ਬ੍ਰਿਥਾ ਕਥਤ ਹਮ ਤਰਤੇ। ਕਾਗਜ਼ ਦੀ ਬੇੜੀ ਤੇ ਚੜ੍ਹ ਕੇ ਕਿਵੇਂ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ? ਉਹ ਬੇਅਰਥ ਹੀ ਆਖ ਰਹੇ ਹਨ ਕਿ ਅਸੀਂ ਪਾਰ ਲੰਘ ਰਹੇ ਹਾਂ। ਸਿਵ ਬਿਰੰਚ ਅਸੁਰ ਸੁਰ ਜੇਤੇ, ਕਾਲ ਅਗਨ ਮੈਂ ਜਰਤੇ। ਪਾਤਸ਼ਾਹ ਕਹਿੰਦੇ ਸ਼ਿਵ, ਬ੍ਰਹਮਾ, ਦੈਂਤ, ਦੇਵਤੇ ਇਹ ਜਿਤਨੇ ਵੀ ਹਨ, ਪਰਮਾਤਮਾ ਦਾ ਨਾਮ ਭੁਲਾ ਕੇ ਸਭ ਆਤਮਿਕ ਮੌਤ ਦੀ ਅੱਗ ਵਿੱਚ ਸੜਦੇ ਹਨ ਤੇ ਕਿਸੇ ਦਾ ਵੀ ਕੋਈ ਲਿਹਾਜ਼ ਨਹੀਂ ਹੈ, ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਹੈ। ਨਾਨਕ ਸਰਨ ਚਰਨ ਕਮਲਨ ਕੀ, ਤੁਮ ਨਾ ਡਾਰੋ ਪ੍ਰਭ ਕਰਤੇ। ਪ੍ਰਭੂ ਦੇ ਦਰ ਤੇ ਅਰਦਾਸ ਕਰਦੇ ਰਹੋ ਕਿ ਹੇ ਪ੍ਰਮਾਤਮਾ, ਤੇਰੇ ਕੌਲ ਵਰਗੇ ਸੋਹਣੇ ਚਰਨਾਂ ਦੀ ਸ਼ਰਨ ਵਿੱਚ ਪਏ ਨੂੰ ਮੈਨੂੰ ਕਦੇ ਵੀ ਪਰੇ ਨਾ ਹਟਾਇਓ। ਗੁਰੂ ਸਾਹਿਬ ਜੀ ਕਹਿੰਦੇ ਆ, ਨਾਨਕ ਸ਼ਰਨ ਚਰਨ ਕਮਲਨ ਕੀ, ਤੁਮ ਨਾ ਡਾਰੋ ਪ੍ਰਭ ਕਰਤੇ। ਅਗਲਾ ਜਿਹੜਾ ਸ਼ਬਦ ਹੈ ਇਹ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੀ ਹੈ। ਰਾਗ ਮਲਾਰ ਦੇ ਵਿੱਚ ਦੋ ਪਦੇ ਘਰ ਪਹਿਲਾ, ਰਾਗ ਮਲਾਰ ਦੇ ਵਿੱਚ ਘਰ ਪਹਿਲਾ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਦੋ ਬੰਦਾਂ ਵਾਲੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਮੇਰੇ ਓਏ ਬੈਰਾਗੀ ਤਿਆਗੀ, ਹਉ ਇੱਕ ਖਿਨ ਤਿਸ ਬਿਨ ਰਹਿ ਨਾ ਸਕੋ, ਪ੍ਰੀਤ ਹਮਾਰੀ ਲਾਗੀ।
ਜਿਹੜੇ ਮਨੁੱਖ ਮੇਰੇ ਮਾਲਕ ਪ੍ਰਭੂ ਦੇ ਪ੍ਰੀਤਵਾਨ ਹੋ ਜਾਂਦੇ ਹਨ ਤੇ ਉਹ ਇਸ ਮਾਇਆ ਦੇ ਮੋਹ ਤੋਂ ਬਚ ਜਾਂਦੇ ਹਨ, ਭਾਵ ਗੁਰੂ ਨਾਲ ਆਪਣਾ ਚਿੱਤ ਜੋੜ ਕੇ ਰੱਖਦੇ ਹਨ। ਦੁਨੀਆ ਵਿੱਚ ਰਹਿੰਦੇ ਹੋਏ, ਸੰਸਾਰ ਸਮੁੰਦਰ ਵਿੱਚ ਰਹਿੰਦੇ ਹੋਏ, ਵਿਚਰਦੇ ਹੋਏ, ਕਿਰਤਕਾਰ ਕਰਦੇ ਹੋਏ ਵੀ ਸੁਰਤ ਵਾਹਿਗੁਰੂ ਪ੍ਰਮਾਤਮਾ ਜੀ ਨਾਲ ਜੋੜ ਕੇ ਰੱਖਦੇ ਹਨ। ਪ੍ਰਭ ਮੇਰੇ ਓਏ ਬੈਰਾਗੀ, ਜਿਹੜੇ ਉਸ ਪਰਮਾਤਮਾ ਦੇ ਵੈਰਾਗੀ ਹੋ ਜਾਂਦੇ ਹਨ। ਹਉ ਇੱਕ ਖਿਨ ਤਿਸ ਬਿਨ ਰਹਿ ਨਾ ਸਕੋ, ਉਹਨਾਂ ਦੀ ਕਿਰਪਾ ਨਾਲ ਮੈਂ ਵੀ ਉਸ ਪ੍ਰਭੂ ਦੀ ਯਾਦ ਤੋਂ ਬਿਨਾਂ ਇੱਕ ਖਿਨ ਭਰ ਵੀ ਨਹੀਂ ਰਹਿ ਸਕਦਾ, ਤੇ ਮੇਰੀ ਵੀ ਉਸ ਪ੍ਰਭੂ ਪਰਮਾਤਮਾ ਨਾਲ ਹੁਣ ਪ੍ਰੀਤ ਲੱਗ ਗਈ ਹੈ। ਉਨ ਕੈ ਸੰਗ ਮੋਹਿ ਪ੍ਰਭ ਚਿਤ ਆਵੈ, ਸੰਤ ਪ੍ਰਸਾਦ ਮੋਹਿ ਜਾਗੀ। ਪਰਮਾਤਮਾ ਦੇ ਪ੍ਰੀਤਵਾਨ ਉਹਨਾਂ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਤੇ ਮੇਰੇ ਚਿੱਤ ਵਿੱਚ ਪਰਮਾਤਮਾ ਵਸਦਾ ਹੈ। ਸੰਗਤ ਵਿੱਚ ਰਹਿ ਕੇ ਗੁਰੂ ਦੇ ਪਿਆਰਿਆਂ ਦੀ ਸੰਗਤ ਜਦੋਂ ਆਪਾਂ ਕਰਦੇ ਹਾਂ, ਫਿਰ ਉਥੋਂ ਗਿਆਨ ਦੀ ਗੱਲ ਹੀ ਮਿਲਦੀ ਹੈ, ਪਰਮਾਤਮਾ ਦੀ, ਅਕਾਲ ਪੁਰਖ ਦੀ ਗੱਲ ਹੀ ਮਿਲਦੀ ਹੈ। ਤੇ ਫਿਰ ਪਰਮਾਤਮਾ ਹਮੇਸ਼ਾ ਚੇਤੇ ਰਹਿੰਦਾ ਜਦੋਂ ਅਸੀਂ ਸੰਗਤ ਕਰਦੇ ਹਾਂ, ਗੁਰੂ ਦੇ ਪਿਆਰਿਆਂ ਦੀ, ਗੁਰਮੁਖਾਂ ਦੀ, ਸਾਧੂ ਜਨਾਂ ਦੀ ਸੰਗਤ ਜਦੋਂ ਆਪਾਂ ਕਰਦੇ ਹਾਂ, ਤਾਂ ਉਹ ਪਰਮਾਤਮਾ ਸਾਡੇ ਚਿੱਤ ਵਿੱਚ ਵਸਦਾ ਹੈ। ਤੇ ਉਹਨਾਂ ਗੁਰਮੁਖ ਜਨਾਂ ਦੀ ਕਿਰਪਾ ਨਾਲ ਮੈਨੂੰ ਇਸ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗ ਆ ਜਾਂਦੀ ਹੈ। ਸੁੱਤਾ ਹੋਇਆ ਮਨੁੱਖ ਜਦੋਂ ਸਤਸੰਗ ਵਿੱਚ ਆਉਂਦਾ ਹੈ, ਜਦੋਂ ਉਹ ਬਾਣੀ ਸੁਣਦਾ ਹੈ ਕਿ ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ, ਜਦੋਂ ਫਿਰ ਬਚਨ ਸੁਣਦਾ ਤਾਂ ਫਿਰ ਜਾਗ ਆ ਜਾਂਦੀ ਹੈ। ਇਹੀ ਨੀਂਦ ਵਿੱਚੋਂ ਉੱਠਣ ਲਈ ਸਾਨੂੰ ਕਹਿੰਦੇ ਆ ਸਤਿਗੁਰੂ ਜੀ ਵੀ ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਭਾਵ ਗਾਫਲਤਾ ਦੀ ਨੀਂਦ ਵਿੱਚ ਸੌਂ ਕੇ ਮਨੁੱਖ ਹਮੇਸ਼ਾ ਸੰਸਾਰ ਦੇ ਵਿੱਚ ਹੀ ਗੁਲਤਾਨ ਹੋਇਆ ਰਹਿੰਦਾ ਹੈ। ਬਸ ਦੁਨੀਆ ਬਾਰੇ ਸੋਚਣਾ, ਸਰੀਰ ਬਾਰੇ ਸੋਚਣਾ ਵੀ ਸਰੀਰ ਵਾਸਤੇ ਆਹ ਕਰ ਲਾਂ, ਦੁਨੀਆ ਵਾਸਤੇ ਆਹ ਕਰ ਲਾਂ, ਦੁਨੀਆ 'ਚ ਮੇਰਾ ਨਾਮ ਹੋਵੇ, ਮੈਂ ਬਹੁਤ ਵੱਡਾ ਬਣ ਜਾਂ। ਇਸ ਤ੍ਰਿਸ਼ਨਾ ਦੇ ਵਿੱਚ ਲੱਗਿਆ ਹੋਇਆ ਮਨੁੱਖ ਉਧਰੋਂ ਸੁੱਤਾ ਹੋਇਆ ਜਦੋਂ ਜਾਗਣਾ ਸੀ ਉਹਦੇ ਬਾਰੇ ਕੋਈ ਪਤਾ ਹੀ ਨਹੀਂ ਹੈ, ਕਿਉਂਕਿ ਉਹ ਗੱਲਾਂ ਇਹਨੂੰ ਚੰਗੀਆਂ ਨਹੀਂ ਲੱਗਦੀਆਂ ਹਨ, ਤੇ ਕਿਉਂਕਿ ਸੁਰਤ ਹੈ ਜਿਹੜੀ ਉਹ ਸੰਸਾਰ ਨਾਲ ਜੁੜੀ ਹੋਈ ਹੈ। ਜਦੋਂ ਸੁਰਤ ਸ਼ਬਦ ਨਾਲ ਜੁੜ ਗਈ, ਫਿਰ ਸ਼ਬਦ ਦੀ ਚੋਟ ਨੇ ਐਸਾ ਬਾਣ ਮਾਰਨਾ, ਫਿਰ ਜਗਾ ਦੇਣਾ ਹੈ ਸਾਨੂੰ। ਇਸੇ ਤਰ੍ਹਾਂ ਫਿਰ ਸੰਗਤ ਵਿੱਚ ਰਹਿ ਕੇ ਕੀ ਹੁੰਦਾ, ਇਸ ਮੋਹ ਦੀ ਨੀਂਦ ਵਿੱਚੋਂ ਸਾਨੂੰ ਜਾਗ ਆ ਜਾਂਦੀ ਹੈ ਵੀ ਨਹੀਂ ਮਨਾ ਪ੍ਰਾਣੀ ਤੂੰ ਆਇਆ ਲਾਹਾ ਲੈਣ, ਫਿਰ ਚੇਤੇ ਆਉਂਦੀ ਹੈ ਗੱਲ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰਹਿਣ। ਜਾਗ ਆ ਗਈ ਨਾ ਕਿ ਜ਼ਿੰਦਗੀ ਰੂਪੀ ਰਾਤ ਤਾਂ ਮੁੱਕਦੀ ਜਾਂਦੀ ਹੈ ਮਨਾ, ਤੇ ਤੂੰ ਕਿ ਕੀ ਸੋਚੀ ਜਾਨਾ, ਤੂੰ ਕਿਹੜੀ ਨੀਂਦ ਵਿੱਚ ਸੁੱਤਾ ਪਿਆ ਹੈ? ਜਾਗ ਆ ਗਈ, ਪਰਦਾ ਪਰਾਂ ਹਟ ਗਿਆ, ਗਿਆਨ ਦਾ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ, ਇਹੀ ਚਾਨਣ ਹੈ, ਰੌਸ਼ਨੀ। ਰੌਸ਼ਨੀ ਕਰਨ ਲਈ ਹਿਰਦੇ ਵਿੱਚ ਸ਼ਬਦ ਰੂਪੀ ਦੀਵੇ ਨੂੰ ਹਿਰਦੇ ਵਿੱਚ ਟਿਕਾਉਣਾ ਪਊਗਾ। ਅੰਦਰਲੀ ਜੋਤ ਦੀ ਗੱਲ ਕਰਦੇ ਆ ਸੱਚੇ ਪਾਤਸ਼ਾਹ। ਬਾਹਰਲੀ ਜੋਤ ਓਨਾ ਮਾਇਨਾ ਨਹੀਂ ਰੱਖਦੀ ਜਿੰਨੀ ਅੰਦਰਲੀ ਜੋਤ ਦੀ ਗੱਲ ਕਰਦੀ ਹੈ ਗੁਰਬਾਣੀ, ਕਿ ਜੋਤ ਜਗਾ, ਅੰਦਰਲੀ ਜੋਤ ਜਗਾ। ਮਹਾਰਾਜ ਕਹਿੰਦੇ ਆ ਤੂੰ ਸ਼ਬਦ ਦੀ ਜੋਤ ਜਗਾ ਆਪਣੇ ਅੰਦਰ, ਤਾਂ ਕਿ ਤੇਰੇ ਅੰਦਰੋਂ ਹਨੇਰਾ ਦੂਰ ਹੋਵੇ। ਤੇ ਜਦੋਂ ਹਨੇਰਾ ਦੂਰ ਹੋ ਗਿਆ, ਚਾਨਣ ਦਾ, ਗਿਆਨ ਦਾ ਪ੍ਰਕਾਸ਼ ਹੋ ਗਿਆ, ਤੇ ਸਭ ਕੁਝ ਪਤਾ ਲੱਗ ਜਾਣਾ, ਫਿਰ ਗਿਆਨ ਆ ਜਾਣਾ ਮਹਾਰਾਜ ਦੀ ਮਿਹਰ ਨਾਲ, ਕਿਰਪਾ ਨਾਲ। ਸੁਣ ਉਪਦੇਸ਼ ਭਏ ਮਨ ਨਿਰਮਲ, ਗੁਣ ਗਾਏ ਰੰਗ ਰੰਗੀ। ਫਿਰ ਉਹਨਾਂ ਦਾ ਉਪਦੇਸ਼ ਸੁਣ ਕੇ, ਜਦੋਂ ਉਪਦੇਸ਼ ਮਨ ਵਿੱਚ ਵਸਦਾ ਹੈ, ਫਿਰ ਮਨ ਪਵਿੱਤਰ ਹੋਣਾ ਸ਼ੁਰੂ ਹੋ ਜਾਂਦਾ, ਪਵਿੱਤਰ ਹੋ ਜਾਂਦਾ ਹੈ ਮਨ। ਪ੍ਰੇਮ ਦੇ ਪ੍ਰੇਮ ਰੰਗ ਵਿੱਚ ਰੰਗ ਕੇ ਤੇ ਫਿਰ ਮਨੁੱਖ ਪ੍ਰਭੂ ਦੇ, ਪਰਮਾਤਮਾ ਜੀ ਦੇ ਗੁਣ ਗਾਉਣ ਲੱਗ ਪੈਂਦਾ। ਕਿੰਨੇ ਜਿਨ੍ਹਾਂ ਨੂੰ ਦੁਨੀਆ ਮਾੜੇ ਬੰਦੇ ਕਹਿੰਦੀ ਹੈ, ਤੇ ਉਹ ਕਿਵੇਂ ਗੁਣ ਗਾਉਣ ਲੱਗ ਜਾਂਦੇ ਆ ਪਰਮਾਤਮਾ ਦੇ। ਗਿਆਨ ਦਾ ਪ੍ਰਕਾਸ਼ ਹੈ ਨਾ। ਜੇ ਹੁਣ ਸ਼ਬਦ ਹੀ ਨਾ ਅੰਦਰ ਟਿਕਿਆ, ਕਿਸੇ ਨੇ ਕੁਝ ਵੀ ਨਹੀਂ ਕੀਤਾ, ਬਸ ਕਿਤੇ ਸ਼ਬਦ ਦਾ ਬਾਣ ਵੱਜ ਗਿਆ, ਸ਼ਬਦ ਅੰਦਰ ਟਿਕ ਗਿਆ ਤੇ ਚਾਨਣ ਹੋ ਗਿਆ। ਤੇ ਉਹੀ ਬੰਦਾ ਫਿਰ ਤਿੰਨ ਵਜੇ ਉੱਠਣ ਲੱਗ ਜਾਂਦਾ, ਚਾਰ ਵਜੇ ਉੱਠਣ ਲੱਗ ਜਾਂਦਾ, ਕਿਸੇ ਦੀ ਪਰਵਾਹ ਨਹੀਂ ਕਰਦਾ। ਉਹਨੂੰ ਦੁਨੀਆ ਦੀਆਂ ਗੱਲਾਂ ਦਾ, ਸੰਸਾਰ ਦੀਆਂ ਗੱਲਾਂ ਦਾ ਪਤਾ ਲੱਗ ਗਿਆ, ਚਾਨਣ ਹੋ ਗਿਆ ਕਿ ਮਨਾ ਮਨੋਰਥ ਕੁਛ ਹੋਰ ਹੈ। ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਫਿਰ ਜ਼ਿੰਦਗੀ ਰੂਪੀ ਰਾਤ ਜਦੋਂ ਪਤਾ ਲੱਗ ਗਿਆ ਵੀ ਮੁੱਕਦੀ ਜਾਂਦੀ ਹੈ, ਕਿੰਨੀ ਤਾਂ ਮੁੱਕ ਚੁੱਕੀ ਹੈ, ਕਿੰਨੀ ਤਾਂ ਘਟ ਚੁੱਕੀ ਹੈ। ਇਸ ਤਰ੍ਹਾਂ ਬਾਣੀ ਸਾਨੂੰ ਜਗਾਉਂਦੀ। ਇਹ ਮਨ ਦੇ ਕੀਏ ਸੰਤ ਮੀਤਾ, ਕਿਰਪਾਲ ਭਏ ਵਡਭਾਗੀ। ਆਪਣਾ ਇਹ ਮਨ ਹਵਾਲੇ ਕਰਕੇ ਸੰਤ ਜਨਾਂ ਨੂੰ, ਗੁਰਮੁਖ ਜਨਾਂ ਨੂੰ ਮਿੱਤਰ ਬਣਾ ਲਈਦਾ ਹੈ, ਤੇ ਗੁਰਮੁਖ ਜਨ ਵੱਡੇ ਭਾਗਾਂ ਵਾਲਿਆਂ ਉੱਤੇ ਦਇਆਵਾਨ ਹੋ ਜਾਂਦੇ ਹਨ। ਫਿਰ ਕੀ ਹੁੰਦਾ ਜੀ? ਮਹਾ ਸੁਖ ਪਾਇਆ ਵਰਨ ਨਾ ਸਾਕੋ, ਰੇਣ ਨਾਨਕ ਜਨ ਭਾਗੀ। ਫਿਰ ਮੈਂ ਗੁਰਮੁਖ ਜਨਾਂ ਤੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ, ਭਾਵ ਗਿਆਨ ਪ੍ਰਾਪਤ ਕੀਤਾ, ਤੇ ਉਹ ਗਿਆਨ ਮੈਂ ਸਦਾ ਮੰਗਦਾ ਹਾਂ। ਕਿ ਮਨਾ ਹੋਰ ਹੀ ਕਿਤੇ ਤੁਰੇ ਫਿਰਦੇ ਸੀ। ਜਿੰਨਾ ਗਿਆਨ ਸਤਸੰਗ ਵਿੱਚੋਂ ਜਿਹੜੀਆਂ ਗੱਲਾਂ ਮਿਲਦੀਆਂ ਨੇ, ਉਹ ਤਾਂ ਕਿਤੋਂ ਵੀ ਨਹੀਂ ਮਿਲਦੀਆਂ, ਕਿਉਂਕਿ ਉੱਥੇ ਗੁਰੂ ਦਾ ਉਪਦੇਸ਼ ਵਰਤਦਾ ਹੈ।
ਉੱਥੇ ਸੱਚ ਵਰਤਦਾ ਹੈ, ਉੱਥੇ ਸੱਚ ਵਰਤਦਾ। ਕੂੜਿਆਰਾਂ ਚਿੱਤ ਉਦਾਸ, ਪਰ ਫਿਰ ਵੀ ਸੰਸਾਰ ਨਾਲ ਜੁੜੇ ਹੋਏ ਬੰਦੇ ਦਾ ਚਿੱਤ ਉਦਾਸ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ, ਇਹ ਮਨ ਦੇ ਕੀਏ ਸੰਤ ਮੀਤਾ, ਕਿਰਪਾਲ ਭਏ ਵਡਭਾਗੀ। ਇਹ ਮਨ ਹਵਾਲੇ ਕਰਕੇ ਗੁਰਮੁਖ ਜਨਾਂ ਨੂੰ ਮਿੱਤਰ ਬਣਾ ਲਈਦਾ ਤੇ ਫਿਰ ਮਹਾ ਸੁਖ ਪ੍ਰਾਪਤ ਹੁੰਦਾ ਹੈ, ਮਹਾਨ ਆਨੰਦ ਪ੍ਰਾਪਤ ਹੋ ਜਾਂਦਾ ਹੈ, ਜਿਹੜਾ ਵਰਨ ਨਾ ਸਾਕੋ, ਵਰਨ ਨਾ ਸਾਕੋ ਭਾਵ ਬਿਆਨ ਨਹੀਂ ਕੀਤਾ ਜਾ ਸਕਦਾ। ਮਲਾਰ ਮਹੱਲਾ ਪੰਜਵਾ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਮਾਈ ਮੋਹਿ ਪ੍ਰੀਤਮ ਦੇਹੋ ਮਿਲਾਈ। ਮੈਨੂੰ ਪਰਮਾਤਮਾ ਪ੍ਰਭੂ ਮਿਲਾ, ਹੇ ਮਾਂ ਮੈਨੂੰ ਵੀ ਪ੍ਰੀਤਮ ਪ੍ਰਭੂ ਮਿਲਾ। ਸਗਲ ਸਹੇਲੀ ਸੁਖ ਪਰ ਸੂਤੀ, ਜੇ ਕਰ ਲਾਲ ਵਸਾਈ। ਰਹਾਉ। ਕਿ ਜਿਨ੍ਹਾਂ ਸੰਤ ਜਨ ਸਹੇਲੀਆਂ ਦੇ ਹਿਰਦੇ ਘਰ ਵਿੱਚ ਸੋਹਣਾ ਪ੍ਰਭੂ ਵਸਿਆ, ਉਹ ਸਾਰੀਆਂ ਸਹੇਲੀਆਂ ਆਤਮਿਕ ਆਨੰਦ ਵਿੱਚ ਮਗਨ ਰਹਿੰਦੀਆਂ ਹਨ। ਭਾਵ ਉਹ ਮਨੁੱਖ, ਉਹ ਜੀਵ ਸਦਾ ਖੁਸ਼ ਰਹਿੰਦੇ ਹਨ, ਕਿਉਂਕਿ ਸ਼ਬਦ ਦਾ ਗਿਆਨ, ਗੁਰੂ ਦਾ ਗਿਆਨ ਅੰਦਰ ਵਸ ਗਿਆ, ਹਨੇਰਾ ਦੂਰ ਕਰ ਦਿੱਤਾ ਗੁਰੂ ਨੇ। ਮੋਹਿ ਅਵਗਣ ਪ੍ਰਭ ਸਦਾ ਦਇਆਲਾ, ਮੋਹਿ ਨਿਰਗੁਣ ਕਿਆ ਚਤੁਰਾਈ। ਮੇਰੇ ਵਿੱਚ ਨਿਰੇ ਹੀ ਔਗਣ ਹਨ, ਫਿਰ ਵੀ ਉਹ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ। ਕੱਲ ਸੁਣਿਆ ਸੀ ਨਾ ਵੀ ਆਪਣੇ ਬੱਚਿਆਂ ਵਾਂਗ ਉਹ ਚਿਤਾਰਦਾ ਨਹੀਂ ਹੈ। ਜਿਵੇਂ ਮਾਤਾ ਪਿਤਾ ਔਗਣ ਵੇਖ ਕੇ ਬੱਚੇ ਨੂੰ ਉਹਦੀ ਭੁੱਲ ਮਾਫ ਕਰਕੇ ਗਲੇ ਨਾਲ ਲਾ ਲੈਂਦੇ ਆ, ਇਸੇ ਤਰ੍ਹਾਂ ਗੁਰੂ ਤਾਂ ਹਮੇਸ਼ਾ ਬਖਸ਼ਣਹਾਰ ਹੈ। ਮੋਹਿ ਅਵਗਣ ਪ੍ਰਭ ਸਦਾ ਦਇਆਲਾ, ਮੋਹਿ ਨਿਰਗੁਣ ਕਿਆ ਚਤੁਰਾਈ। ਮੇਰੇ ਵਿੱਚ ਤਾਂ ਨਿਰੇ ਹੀ ਔਗਣ ਹਨ, ਪਰ ਫਿਰ ਵੀ ਉਹ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ ਤੇ ਮੈਨੂੰ ਗੁਣਹੀਨ ਵਿੱਚ ਕੋਈ ਅਜਿਹੀ ਸਿਆਣਪ ਨਹੀਂ ਹੈ ਕਿ ਮੈਂ ਉਸ ਪ੍ਰਭੂ ਨੂੰ ਮਿਲ ਸਕਾਂ। ਮੇਰੇ ਵਿੱਚ ਤਾਂ ਉਹ ਗੁਣੀ ਨਹੀਂ ਹੈ। ਰੂਪਹੀਣ ਬੁੱਧ ਬਲਹੀਨੀ, ਮੋਹਿ ਪਰਦੇਸਣ ਦੂਰ ਤੇ ਆਈ। ਮੈਂ ਤੇ ਪਤਾ ਨਹੀਂ ਕਿੰਨੇ ਗਰਭ ਧਾਰਨ ਕਰਦਾ ਕਰਦਾ ਆਇਆ, ਨਾ ਮੈਨੂੰ ਬਲ ਬੁੱਧ ਗਿਆਨ ਮੈਨੂੰ ਤਾਂ ਕੁਝ ਵੀ ਨਹੀਂ ਹੈ। ਕਰੋ ਬਰਾਬਰ ਜੋ ਪ੍ਰਿ ਸੰਗਰਾਂਤੀ, ਇਹ ਹਉਮੈ ਕੀ ਢੀਠਾਈ। ਪਰ ਮੈਂ ਜਵਾਨੀ ਫੜਾ ਮਾਰ ਕੇ ਮੈਂ ਉਹਨਾਂ ਦੀ ਬਰਾਬਰੀ ਕਰਦੀ ਹਾਂ ਜਿਹੜੀਆਂ ਪਿਆਰੇ ਪ੍ਰਭੂ ਨਾਲ ਰੰਗੀਆਂ ਹੋਈਆਂ ਹਨ। ਪਰ ਮੈਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਕਰੋ ਬਰਾਬਰ ਜੋ ਪ੍ਰਿਆ ਸੰਗਰਾਤੀ, ਪਰ ਮੈਂ ਵੱਡੀਆਂ ਵੱਡੀਆਂ ਗੱਲਾਂ ਮਾਰ ਕੇ ਮੈਂ ਉਹਨਾਂ ਦੀ ਬਰਾਬਰੀ ਕਰਦਾ ਜਿਹੜੇ ਉਹਦੇ ਰੰਗ ਵਿੱਚ ਰੰਗੇ ਹੋਏ ਹਨ। ਇਹ ਤਾਂ ਮੇਰੀ ਹਉਮੈ ਦੀ ਢੀਠਤਾ ਹੈ, ਮੇਰਾ ਹੰਕਾਰ ਹੈ।
ਭਈ ਨਿਮਾਣੀ ਸ਼ਰਨ ਇਕ ਤਾਕੀ, ਗੁਰ ਸਤਿਗੁਰ ਪੁਰਖ ਸੁਖਦਾਈ। ਸਤਿਗੁਰੂ ਜੀ ਕਹਿੰਦੇ ਆ, ਹੁਣ ਮੈਂ ਮਾਣ ਛੱਡ ਦਿੱਤਾ ਹੈ ਤੇ ਮੈਂ ਸਿਰਫ ਸੁੱਖਾਂ ਦੇ ਦਾਤੇ ਗੁਰੂ ਸਤਿਗੁਰ ਪੁਰਖ ਦੀ ਸ਼ਰਨ ਤੱਕ ਲਈ ਹੈ। ਏਕ ਨਿਮਖ ਮੈਂ ਮੇਰਾ ਸਭ ਦੁੱਖ ਕਾਟਿਆ, ਨਾਨਕ ਸੁਖ ਰੈਣ ਵਿਹਾਈ। ਹੁਣ ਗੁਰੂ ਜੀ ਨੇ ਗਿਆਨ ਦੇ ਕੇ ਅੱਖ ਝਮਕਣ ਜਿਤਨੇ ਸਮੇਂ ਵਿੱਚ ਮੇਰਾ ਸਾਰਾ ਦੁੱਖ ਕੱਟ ਦਿੱਤਾ। ਚਿੰਤਾ ਲਹਿ ਗਈ, ਜਿਵੇਂ ਸੁਣਿਆ ਸੀ ਵੀ ਕੋਈ ਗੱਲ ਰਾਹ ਪਾ ਦੇਵੇ, ਆਪਾਂ ਕਹਿੰਦੇ ਤੂੰ ਤੇ ਮੇਰਾ ਬੋਝ ਹੀ ਲਾਹ ਦਿੱਤਾ, ਮੇਰੇ ਚਿੰਤਾ ਲਾਹ ਦਿੱਤੀ। ਇਸੇ ਤਰ੍ਹਾਂ ਫਿਰ ਜਦੋਂ ਸ਼ਬਦ ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਦੋਂ ਬਸ ਅੱਖ ਝਮਕਣ ਜਿਤਨੇ ਸਮੇਂ ਲਈ ਅੰਦਰ ਗਿਆਨ ਵਸ ਗਿਆ ਤਾਂ ਸਾਰਾ ਦੁੱਖ ਕੱਟਿਆ ਗਿਆ, ਗੁਰੂ ਜੀ ਨੇ ਕੱਟ ਦਿੱਤਾ ਅੱਖ ਝਮਕਣ ਜਿਤਨੇ ਸਮੇਂ ਲਈ। ਹੁਣ ਮੇਰੀ ਜ਼ਿੰਦਗੀ ਦੀ ਰਾਤ ਬਹੁਤ ਸੋਹਣੀ ਗੁਜ਼ਰ ਰਹੀ ਹੈ, ਆਨੰਦ ਵਿੱਚ ਗੁਜ਼ਰ ਰਹੀ ਹੈ ਤੇ ਆਨੰਦ ਵਿੱਚ ਬੀਤ ਰਹੀ ਹੈ। ਇਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਵਰਤਾ ਰਹੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।